ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਵੀ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉਹਨਾਂ ਨੰਬਰਾਂ 'ਤੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਇਹਨਾਂ ਤੇ ਆ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਆਏ ਆ ਬਾਈ ਲਵਪ੍ਰੀਤ ਕੋਲੇ। ਬਾਈ ਕੋਲੇ ਅੱਜ ਜੋ ਤੁਸੀਂ ਬਲੈਕ ਕਲਰ ਦੀ ਜੈਡ ਬਲੈਕ ਵੈੜ ਦੇਖ ਰਹੇ ਆ, ਇਹ ਸੇਲ ਸੀਗੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨੇ ਨਗ ਵਿਕਾਊ ਬਾਈ ਅੱਜ ਆਪਣੇ ਕੋਲੇ?
ਬਈ ਨਾਗ ਤਾਂ ਦੋ ਆ, ਇਹ ਵੇੜਾ ਆਪਾਂ ਦੁੱਧ ਤੇ ਲਿਆ ਕੇ ਵੇਚਾਂਗੇ, ਇਹ ਰਾਤ ਸੂਈ ਆ।
ਠੀਕ ਹੈ, ਠੀਕ ਹੈ ਵੀਰੇ,
ਅੱਜ ਆਪਾਂ ਆਹੀ ਦਿਖਾਵਾਂਗੇ ਕੱਲੀ, ਇਹ ਹੁਣੀ ਆਈ ਆ ਬਸ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ
ਬਾਈ ਕੋਲੇ ਬਾਈਆਂ ਦਾ ਇੱਕ ਆਪਾਂ ਦੁੱਧ ਤੇ ਕਰਕੇ ਵੇਚਣੀ ਹੈ ਵੈੜ। ਤੇ ਆਹ ਬਾਈ ਕੋਲੇ ਇਹ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਲਵਪ੍ਰੀਤ?
ਬਈ ਇਹ ਤਾਂ ਯਾਰ ਇੱਕ ਦੋ ਦਿਨ ਹੀ ਲਊਗੀ, ਤੈਨੂੰ ਦੱਸਦੀ ਹੋਊਗੀ ਵੈੜ ਹਨਾ।
ਹਾਂ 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 ਬਾਕੀ ਵੀ ਇੱਕ ਦੋ ਦਿਨ ਹੀ ਬਾਈਆਂ ਦਾ ਲਊਗੀ।
ਹਾਂ ਹਾਂ, ਠੰਡੀ ਠੰਡੀ ਬਹੁਤ ਆਈ, ਹੱਥ ਉੱਤੇ ਫੇਰੀ ਆ ਬਈ।
ਠੀਕ ਹੈ। ਬਾਕੀ ਬਾਈ ਬਾਕੀ ਬਈ ਬਾਡੀ,
ਆਏ ਨੇ ਕਹਿੰਦੇ ਢਾਂਡਾ ਆ ਪਸ਼ੂ, ਲੈ ਦੂਜੇ ਪਾਸੇ ਹੀ ਬੈਠੇ ਆ ਬਈ, ਵੇਖ ਲੈ ਕੌਣ ਨੀ ਕਹਿੰਦੀ ਲੈ।
ਹਾਂ ਹਾਂ ਬਾਕੀ ਨਹੀਂ, ਠੀਕ ਠੀਕ ਆ ਬਾਈ। ਬਾਕੀ ਵੀ ਇਹ ਵੈੜ ਆ ਬਾਈ ਗਰਮੀ 'ਚ ਵੀ।
ਹਾਂ ਬਾਕੀ ਆ ਲੇਵੇ ਦੇ ਨਾੜਾਂ ਨੂੜਾਂ ਦਿਖਾ ਦੇ ਬਈ।
ਬਾਕੀ ਬਈ ਤੁਸੀਂ
ਹਾਂ ਇਹ ਕੀ ਲੇਵੇ ਦੇ ਨਾੜਾਂ ਨੂੜਾਂ, ਪੂਰੀ ਦੁੱਧ ਵਾਲੀ ਵੈੜ ਆ।
ਹਾਂ ਬਾਕੀ ਹਾਂ ਬਾਈ ਤੁਸੀਂ ਦੇਖ ਸਕਦੇ ਹੋ ਬਲੱਡ ਲਾਈਨ ਦੇਖ ਸਕਦੇ।
ਆ ਵੇਖ ਬਈ, ਹੂੰ ਦੋਨੇ ਪਾਸੇ ਆਏ ਆ।
ਬਾਕੀ ਬਾਕੀ ਥਣ ਥੁਣ ਵੀ ਬਈ ਬਹੁਤ ਸੋਹਣਾ। ਬਾਕੀ ਵੀ ਕਈ ਵਾਰੀ ਪਸ਼ੂ,
ਬਾਕੀ ਚਵਾਈ ਵੀ ਮੋਟੀ ਦੀ ਨਿਕਲੂ ਇਹ, ਬਸ ਬਈ ਐ ਸਮਝ ਲਓ ਤੁਸੀਂ ਅੱਜ ਸੂਪੇ ਹਨਾ, ਪਰ ਉਹ ਗਾਲਾਂ ਕਰੀ ਜਾਂਦੀ, ਕੋਈ ਟੈਨਸ਼ਨ ਨਹੀਂ ਇਹਨੂੰ ਹਨਾ। ਉਵੇਂ ਲੂਤਲ ਵਹਿੜ ਨਹੀਂ, ਜਿਵੇਂ ਕ੍ਰੋਸ ਜਿਹਾ ਪਸ਼ੂ ਹੁੰਦਾ ਲੂਤਲ ਜਾ, ਉਵੇਂ ਲੂਤਲ ਨਹੀਂ।
ਹਾਂਜੀ ਹਾਂ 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 ਬਈ ਕ੍ਰਾਸ ਵੈੜ ਆ।
ਹਾਂ ਇਹਨੇ ਦੂਜਾ ਸੂਆ ਸੂਣਾ ਜੀ।
ਕਿੰਨਵੇਂ ਸੂਏ ਸੂਣਾ ਲਵਪ੍ਰੀਤ? ਦੂਜੇ ਸੂਏ ਸੂਣਾ। ਤੇ ਪਹਿਲੇ ਸੂਏ,
ਹਾਂ ਬਾਕੀ ਗਾਲਾਂ ਗੂਲਾ ਕਰੀ ਜਾਂਦੀ, ਕੋਈ ਟੈਨਸ਼ਨ ਹੀ ਨਹੀਂ ਵਹਿੜ ਨੂੰ।
ਠੀਕ, ਪਹਿਲੇ ਸੂਏ ਰਿਕਾਰਡ ਦਾ ਪਤਾ ਮਾਲਕ ਦਾ?
ਹਾਂ ਹਾਂ ਬਈ ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੈਗਾ।
ਸੋਲਾਂ ਸਤਾਰਾਂ ਕਿਲੋ।
ਹਾਂ ਇਹ ਆਪਣੇ ਨਾਲ ਦੇ ਪਿੰਡੋਂ ਹੀ ਲਈ ਆ, ਬਾਂਦਰਾਂ ਤੋਂ।
ਠੀਕ ਹੈ ਜੀ, ਠੀਕ।
ਹਾਂ
ਬਾਕੀ ਵੀ ਪਹਿਲੇ ਸੂਏ ਬਾਈਆਂ ਦਾ ਹੀ ਮਾਲਕ ਦੱਸਦਾ ਸੀਗਾ, ਮੈਂ ਤੋਰ ਦੀ ਲਵਪ੍ਰੀਤ। ਪਹਿਲੇ ਸੂਏ ਬਾਈ ਦੱਸਦਾ ਵੀ ਸੋਲਾਂ ਸਤਾਰਾਂ।
ਤੋਰ ਦਿੰਨੇ ਆ। ਇਧਰਲੇ ਪਾਸੇ ਵੀ ਦਿਖਾ ਦੇ ਬਈ, ਥਾਂ ਥੂਣ ਪੂਰਾ ਵਧੀਆ ਲੱਗਿਆ।
ਬਾਕੀ ਵੀ ਹਵਾਨੇ ਹੋਣ ਪੱਖੋਂ ਕਾ ਬਾਤ ਹੀ ਆ। ਬਾਕੀ ਤੁਹਾਨੂੰ
ਸਿਰਾ ਹੀ ਗੱਲਬਾਤ ਕਰੀ ਫਿਰਦੀ ਆ ਬਈ ਯਾਰ, ਕਹਿਣ ਨੂੰ ਤਾਂ ਹੁਣ ਕਹਦੀ ਤੇਈ ਚੌਵੀ ਕਿਲੋ ਦੇਊ,
ਬਾਕੀ ਜਿਹੜੇ ਹਿਸਾਬ ਨਾਲ ਬਾਈ ਖਾਣਾ ਉਸ ਹਿਸਾਬ ਨਾਲ ਧਾਰ ਵੀ ਵੈੜ ਦੀ ਬਈ ਪੋਲੀ ਹੋਊਗੀ। ਦੂਜੇ ਸੂਏ ਸੂਣਾ। ਪਹਿਲੇ ਸੂਏ ਬਾਈ ਦੱਸਦਾ ਵੀ ਮਾਲਕ ਦੱਸਦਾ ਸੀਗਾ ਵੀ ਸੋਲਾਂ ਸਤਾਰਾਂ ਕਿਲੋ ਦਾ ਦਿੱਤਾ, ਬਈ ਦੇਣਾ ਵੀ ਚਾਹੀਦਾ।
ਐਤਕੀ ਬਈ ਅਠਾਰਾਂ ਉੱਨੀ ਕਿਲੋ ਦੇਊਗੀ ਵੈੜ, ਜਿਹੜੇ ਹਿਸਾਬ ਨਾਲ ਪਲੀ ਚੁਲੀ ਵੀ ਆ।
ਬਾਕੀ ਬਈ ਇਹ ਘਰ ਵਾਸਤੇ ਵੀ ਵਹਿੜਾਂ ਚੰਗੀਆਂ ਰਹਿੰਦੀਆਂ। ਬਾਕੀ ਗਰਮੀ ਗੁਰਮੀ ਬਈ ਘੱਟ ਆਊਗੀ, ਕ੍ਰਾਸ ਵਹਿੜ ਆ। ਤੇ ਬਾਕੀ ਇਹਦੀ ਫੈਟ ਫੂਟ ਵੀ ਬਈ ਚੰਗੀ ਆਊਗੀ, ਫੈਟ ਚੰਗੀ ਆਉਂਦੀ ਆ ਵਹਿੜਾਂ ਦੀ।
ਆਇਆ ਉੱਤੇ
ਬਾਕੀ ਤੁਸੀਂ ਬਈ ਨੇੜ ਤੋਂ ਹਵਾਨਾ ਤੁਰਦੇ ਤੋਂ ਦੇਖ ਲਓ, ਹਵਾਨੇ ਹੋਣ ਪੱਕੇ ਬਈ ਕੋਈ ਕੱਚ ਨਹੀਂਗਾ, ਹਵਾਨਾ ਗਿੱਠ ਚੌੜਾ ਆਉਂਦਾ। ਬਾਕੀ ਜਿੰਨੀ ਧੱਕ ਪਛਾਨੇ ਹਵਾਨੇ ਦੀ ਗਾਂਹ ਨੂੰ ਆ ਤੇ ਉਨੀ ਬਈ ਪਛਾਣ ਨੂੰ ਹੈਗੀ। ਹਵਾਨੇ ਹੋਣ ਕੋਈ ਕੱਚ ਨਹੀਂ। ਬਾਡੀ ਸਟਰਕਚਰ ਵੀ ਬਈ ਬਹੁਤ ਸੋਹਣਾ ਹੈਗਾ, ਐ ਨਹੀਂ ਕਿ ਲਿੱਸੀ ਵਹਿੜ ਆ, ਵਜਨ ਚ ਆ ਵਹਿੜ ਵੀ ਬਈ ਕੋਈ। ਬਾਕੀ ਤੁਹਾਨੂੰ ਥਣ ਥੁਣ ਬਈ, ਬਾਕੀ ਊਂ ਵੀ ਬਈ ਠੰਡੀ ਸੀਲ ਪੂਰੀ ਆ, ਜਿਵੇਂ ਕ੍ਰਾਸ ਵਹਿੜ ਆ, ਉਹ ਕੋਈ ਚੱਕਰ ਹੀ ਨਹੀਂਗਾ।
ਬਾਕੀ ਮਜ਼ਬੂਤੀ ਮਜ਼ਬੂਤੀ ਬਹੁਤ ਆ ਬਈ, ਮਸਤ ਆ ਯਾਰ। ਐ ਲੂਤਲ ਜੀ ਢਾਂਡੀ ਨਹੀਂ, ਜਿਵੇਂ ਢਾਂਡਾ ਆ ਪਸ਼ੂ ਹੁੰਦਾ ਨਾ।
ਹਾਂਜੀ ਹਾਂ, ਬਾਕੀ ਬਈ ਤੁਸੀਂ ਆਪ ਦੇਖ ਲਓ, ਬਾਕੀ ਕੋਈ ਚੱਕਰ ਹੀ ਨਹੀਂਗਾ।
ਹਾਂ
ਬਾਕੀ ਤੁਸੀਂ ਦੇਖ ਹੀ ਸਕਦੇ ਆ ਹਵਾਨਾ ਬਈ ਪੱਟਾਂ 'ਚ ਫਸਿਆ ਪਿਆ ਪੂਰਾ ਹਵਾਨਾ। ਬਾਕੀ ਹਜੇ ਜਿਹੜੇ ਹਿਸਾਬ ਨਾਲ ਬਈ ਵਾਲ ਢਿੱਲਾਂ ਹਜੇ ਹਵਾਨੇ 'ਚ ਹੈਗੀਆਂ, ਇਹਨੇ ਉਹ ਵੀ ਭਰ ਜਾਣਗੀਆਂ। ਹਵਾਨਾ ਕਰਮਾਂ ਵਾਲੀ ਚੰਗਾ ਕਰ ਜਾਣਾ ਕਰਮਾਂ ਵਾਲੀ ਨੇ। ਬਾਕੀ ਵੀ ਚੰਗੇ ਦੁੱਧ ਵਾਲੀ ਵੈੜ ਆ।
ਬਾਕੀ ਥਣ ਵੀ ਬਈ ਇੱਕੋ ਜਿਹੀ ਵਿੱਥੀ ਦੂਰੀ ਤੇ ਲੱਗੇ ਹੋਏ ਥਣ।
ਬਾਕੀ ਮੇਨ ਗੱਲ ਬਈ ਠੰਡੀ ਜਿੰਨੀ ਕਹਦੇ ਉਨੀ ਆ, ਆਈ ਹੱਥ ਉੱਤੇ ਫਿਰੀ ਆ, ਆਏ ਨਹੀਂ ਬਿਲ ਆਪਣੇ ਕੋਲੇ ਅੱਜ ਆਈ ਆ ਹਨਾ, ਨਹੀਂ ਆਮ ਪਸ਼ੂ ਲੈ ਕ੍ਰਾਸ ਲੂਤਲ ਹੁੰਦਾ।
ਲਓ ਬਾਈ, ਲਓ ਬਾਈ, ਲਓ
ਲੈ ਵੇਖੀ ਆਹ ਆ ਜਿਹੜੀਆਂ ਢਿੱਲਾਂ ਬਈ ਵੇਖੀ ਕੱਢ ਕੇ ਸੁਣੀ ਆ।
ਲਓ ਹਾਂ ਵੇਖੋ ਬਈ, ਤੁਸੀਂ ਆਪ ਦੇਖ ਸਕਦੇ ਆ ਮੰਨ ਕੇ ਹਵਾ ਢਲ ਕਿੰਨੀ ਪਈ।
ਬਾਹਲਾ ਦਾ ਆਪਾਂ ਕਹਿੰਦੇ ਨਹੀਂ ਬਈ ਯਾਰ ਬੰਦਾ ਚੰਗੀ ਸਾਂਭ ਲੈ ਹਨਾ, ਅਠਾਰਾਂ ਕਿਲੋ ਤੋਂ ਤਾਂ ਘਟਦੀ ਨਹੀਂ, ਆਈਂ ਧਾਰ ਵੀ ਮਾਰ ਦਿੰਦੇ ਆ।
ਹਾਂਜੀ ਹਾਂਜੀ।
ਲੈ
ਲਓ ਬਾਕੀ ਵੀ ਗੰਨੇ ਵਰਗੀ ਧਾਰ ਆ, ਤੁਸੀਂ ਆਪ ਦੇਖ ਸਕਦੇ ਆ। ਲਓ ਵੀਰੇ, ਬਾਈ ਨੇ ਧਾਰਾਂ ਵੀ ਮਾਰ ਕੇ ਦਿਖਾਤੀਆਂ।
ਵੇਖ ਬਈ ਮੋਗੇ ਵਰਗੀ ਚਵਾਈ ਆ, ਵੇਖੀ ਲੈ ਲੈ।
ਹਾਂ, ਧਾਰ ਪੋਲੀ ਧਾਰ ਆ ਬਈ, ਜਿਸ ਹਿਸਾਬ ਨਾਲ ਧਾਰ ਆ ਪਸ਼ੂ ਦੀ, ਪੋਲੀ ਧਾਰ ਆ।
ਹਾਂ
ਤੇ ਕੀ ਡਿਮਾਂਡ ਕਰਦੇ ਆ ਬਾਈ ਲਵਪ੍ਰੀਤ ਪਾਪਾ ਦੀ?
ਡਿਮਾਂਡ ਯਾਰ ਕਰਾਉਣ ਨੂੰ ਕੋਈ ਪੈਂਹਠ ਕਰਾ ਲੇ, ਛਿਆਹਠ ਕਰਾ ਲੇ, ਸੱਠ ਹਜ਼ਾਰ ਦੀ ਵੈੜ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ, ਠੀਕ ਆ, ਹਜ਼ਾਰ ਦੋ ਹਜ਼ਾਰ ਦਾ ਹੋਰ।
ਠੀਕ ਹੈ ਵੀਰੇ, ਮਾਨਤਾ ਠੀਕ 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 ਹੈ ਬਈ, ਸੱਠ ਹਜ਼ਾਰ ਰੁਪਇਆ ਬਾਈ ਨੇ ਬਈ।
ਬਾਕੀ ਇੱਕ ਗੱਲ ਹੋਰ ਆ, ਬੈੜ ਆਪਣੀ ਯਾਰ ਬਈ ਗਾਂਹ ਤਾਂ ਪ੍ਰਮਾਤਮਾ ਕਰਨ ਕਰਾਉਣ ਵਾਲਾ ਹਨਾ, ਲਾਂਭਾ ਨਹੀਂ ਆਉਣ ਦਿੰਦੀ।
ਨਹੀਂ ਠੀਕ ਹੈ ਬਈ।
ਹਾਂ ਇੱਕ ਆ ਵੱਛੀ ਆ ਗੱਭਣ ਸੱਚ ਯਾਰ ਭੁੱਲ ਹੀ ਗਈ, ਚਾਰ ਮਹੀਨਿਆਂ ਦੀ, ਇਹ
ਬਾਕੀ ਬਈ ਬਾਈ ਦਾ ਵਪਾਰ ਲੈਣ ਦਾ ਕੰਮ ਆ। ਠੀਕ। ਬਾਕੀ ਵੀ ਇੱਕ ਵੱਛੀ ਆ, ਉਹਦੀ ਆਪਾਂ ਨੂੰ ਦਿਖਾ।
ਇਹ ਉਹ ਗਿੱਲੀ ਗੁੱਲੀ ਜੀ ਹੋਈ ਖੜੀ ਆ ਹੁਣ, ਇਹ ਗੱਭਣਾ ਚਾਰਾਂ ਮਹੀਨੇ ਦੀ,
ਗੱਭਣਾ ਇਹ ਚਾਰ ਮਹੀਨੇ ਦੀ, ਚਾਰਾਂ ਮਹੀਨਿਆਂ ਦੀ ਬਈ ਗੱਭਣਾ।
ਚਾਰ ਹੀ ਥਾਣਾ, ਕੋਈ ਐ ਪੰਜਵੀਂ ਫੋੜ ਛਾਂਗ ਭੋਰਾ ਨਹੀਂ।
ਠੀਕ ਹੈ ਠੀਕ।
ਹਾਂ
ਫੋੜ ਛਾਂਕ ਬਈ ਤੁਹਾਨੂੰ ਦਿਖਾਣਾ, ਫੋੜ ਛਾਂਕ ਕੋਈ ਭੋਰਾ ਨਹੀਂ,
ਚਲੋ ਇਧਰ ਨੂੰ ਆ ਬਾਹਰ ਕੱਢ ਦੇਣਾ ਬਈ ਯਾਰ, ਇੱਕ ਮਿੰਟ ਫੁਹਾਰੇ ਚੱਲੀ ਜਾਂਦੇ ਆ ਨਾ।
ਆਪ ਦੇ ਦੇਖ ਸਕਦੇ ਆ। ਬਾਕੀ ਵੀ ਤੁਸੀਂ ਝੋਲੀ ਝਾਈ ਦਿਖਾ ਦੇਣੀ ਹੈਗੀ। ਚਾਰਾਂ ਮਹੀਨਿਆਂ ਦੀ ਗੱਭਣਾ, ਥਣ ਥੁਣ ਬਈ ਸੋਹਣਾ ਲੱਗਿਆ,
ਐ ਪੁੱਤ ਓਏ ਮੋਟਾ ਥਣ ਲੱਗਿਆ ਪੂਰਾ ਬੱਚੀ ਨੂੰ, ਨਾ ਪੁੱਤ ਓਏ ਨਾ ਸੁਣਿਆ ਯਾਰ।
ਮੋਟਾ ਥਣ ਲੱਗਿਆ ਵਾ ਪੂਰਾ। ਲਓ ਬਾਈ, ਰੇਟ ਤੋਂ ਤੁਸੀਂ ਦੇਖ ਸਕਦੇ ਆ। ਚਾਰਾਂ ਮਹੀਨਿਆਂ ਦੀ ਗੱਭਣਾ ਲਵਪ੍ਰੀਤ।
ਬਾਕੀ ਪੂਰੀ ਹਾਂ ਹਾਂ ਬਈ ਯਾਰ ਚੈੱਕ ਕਰਾ ਕੇ ਘਰੋਂ ਫੇਰ ਤੋਰੂੰਗਾ, ਉਹਨਾਂ ਟਾਈਮ ਤੋਰਦਾ ਨਹੀਂ।
ਤੇ ਠੀਕ ਹੈ। ਤੇ ਮਦਰ ਦਾ ਰਿਕਾਰਡ ਦਾ ਪਤਾ ਸੀ ਦੁੱਧ ਦਾ?
ਹਾਂ ਬਈ ਇਹਦੀ ਮਾਂ ਥੱਲੇ ਪੱਚੀ ਛੱਬੀ ਕਿਲੋ ਦੁੱਧ ਸੀਗਾ, ਇਹ ਆਪਾਂ ਭਾਊਆਂ ਤੋਂ ਹੀ ਲਈ ਆਪਣੇ ਗੁਆਂਢ ਹੀ ਵੱਛੀ,
ਠੀਕ ਹੈ, ਪੱਚੀ। ਠੀਕ ਹੈ ਬਈ, ਠੀਕ। ਪੱਚੀ ਛੱਬੀ ਕਿਲੋ ਬਈ ਆ ਦੱਸਦਾ ਬਈ ਇਹਦੇ ਮਦਰ ਰਿਕਾਰਡ ਸੀਗਾ ਬਈ ਦੁੱਧ ਦਾ।
ਆਪ ਵੀ ਇਹ ਵੀਹ ਬਾਈ ਲੀਟਰ ਦੇ ਦੂਗੀ ਵੱਛੀ ਦੁੱਧ ਦਾ।
ਬਾਕੀ ਬਈ ਤੁਸੀਂ ਆਪ ਝੋਲੀ ਝਾਲੀ ਤੁਸੀਂ ਦੇਖ ਸਕਦੇ ਹੋ, ਤਿਆਰ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਗੀ।
ਪੂਰਾ ਮੋਟਾ ਥਣ ਲੱਗਾ, ਐ ਨੀ ਨਿੱਕੀ ਥਣੀ ਜੀ, ਕਈ ਵਾਰੀ ਲੋਕ ਪੁੱਛ ਲੈਂਦੇ ਆ ਨਾ ਬਈ ਥਾਂ ਥੂਣ ਕੱਢੂਗੀ, ਪੂਰਾ ਵਧੀਆ ਥਣ ਕੱਢੂਗੀ ਨੋਕ ਵਾਲਾ।
ਹਾਂ ਹਾਂ ਨਹੀਂ, ਹਾਂ ਹਾਂ ਨਹੀਂ। ਠੀਕ ਹੈ ਠੀਕ ਹੈ ਠੀਕ।
ਹਾਂ
ਤੇ ਲਵਪ੍ਰੀਤ, ਤੇ ਇੱਕ ਆਪਣਾ ਬਈ ਇਹਦਾ ਮੁੱਲ ਮੁੱਲ ਆਪਾਂ?
ਇਹਦਾ ਮੁੱਲ ਬਈ ਯਾਰ ਕੋਈ ਬੱਤੀ ਕਰਾ ਲੇ, ਤੇਤੀ ਕਰਾ ਲੇ, ਤੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਤੀਹ ਹਜ਼ਾਰ ਰੁਪਏ ਦੀ ਦੇਣੀ ਹੈ।
ਹਾਂ ਹਾਂ ਬਾਕੀ ਆਇਆ ਬਈ ਤੈਨੂੰ ਵੀ ਪਤਾ ਵੱਛੀ ਪੈਂਤੀ ਛੱਤੀ ਹਜ਼ਾਰ ਦੀ ਆ, ਪਰ ਆਪਾਂ ਮੁੱਲ ਜਾਇਜ਼ ਹੀ ਕੀਤੇ ਆ ਨਾ।
ਠੀਕ ਹੈ ਬਈ, ਤੀਹ ਹਜ਼ਾਰ ਰੁਪਈਆ। ਹਾਂ ਹਾਂ ਨਹੀਂ ਸਹੀ ਆ।
ਹਾਂ
ਬਾਈਆਂ ਦਾ ਵੀ ਤੀਹ ਹਜ਼ਾਰ ਦੀ ਬਾਈਆਂ ਦਾ ਵੀ ਆਪਾਂ ਜੱਸ ਨੂੰ ਕਰ ਦੇਣੀ ਆ।
ਹੂੰ
ਤੇ ਬਾਕੀ ਤੁਸੀਂ ਆਪ ਆ ਜਾਣਾ ਬਈ, ਆਪ ਆ ਕੇ ਬਾਈ ਤੋਂ ਹਾਂ ਬਾਈ ਤਸੱਲੀ ਕਰਕੇ ਲਓ।
ਆ ਕੇ ਯਾਰ ਨਿਰਖ ਪਰਖ ਕੇ ਲਓ ਬਈ ਹਨਾ। ਤੇ ਇੱਕ ਬੇਨਤੀ ਆ, ਡਾਕਟਰ ਚਾਹੇ ਤਾਂ ਆਪਦਾ ਕੋਈ ਨਾਲ ਲਿਆਵੇ, ਨਹੀਂ ਤਾਂ ਆਪਾਂ ਬਈ ਗੇਟੋਂ ਫੇਰ ਖਲਾਵਾਂਗੇ ਪਹਿਲਾਂ ਚੈੱਕ ਕਰਾ ਕੇ, ਮੁੜ ਕੇ ਬਈ ਉਹ ਗੱਲ ਨਹੀਂ ਬਣਦੀ, ਅਗਲਾ ਕਹਿੰਦਾ ਇਹ ਫਲਾਨਾ ਕਰ ਗਈ ਧੌਂਕਾ ਹੋ ਗਿਆ ਹਨਾ।
ਠੀਕ ਹੈ ਬਾਈ। ਨਹੀਂ ਠੀਕ ਹੈ। ਹਾਂ ਹਾਂ ਹਾਂ
ਆਪਣੇ ਘਰੇ ਤਸੱਲੀ ਕਰਕੇ ਬੰਦਾ ਦੋਨੇ ਨਗਾਂ ਦੀ ਫੇਰ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ ਬਈ
ਬਾਕੀ ਵੀ ਜੇ ਤੁਸੀਂ ਆਪ ਦਾ ਡਾਕਟਰ ਲਿਆਉਣਾ, ਤੁਸੀਂ ਆਪ ਦੀ ਤਸੱਲੀ ਤੇ ਆਪ ਦਾ ਡਾਕਟਰ ਲਿਆ ਸਕਦੇ ਆ।
ਹਾਂ, ਨਹੀਂ ਆਪਾਂ ਇੱਥੋਂ ਆਪਦਾ ਡਾਕਟਰ ਸੱਦ ਲਾਂਗੇ ਜਿਹਤੋਂ ਮੈਂ ਪਰਸੋਂ ਚੈੱਕ ਕਰਾਈ ਆ।
ਬਾਕੀ ਬਾਈਆਂ ਦਾ ਵੀ ਇੱਥੋਂ ਵੀ ਆਪਾਂ ਡਾਕਟਰ ਪ੍ਰੋਵਾਈਡ ਕਰਵਾ ਦਾਂਗੇ ਤੁਹਾਨੂੰ।
ਹੂੰ ਹੂੰ
ਤੇ ਲਵਪ੍ਰੀਤ ਆਪਣਾ ਬਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਆ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਅੜਤਾਲੀ ਬਈ, ਪਿੰਡ ਆਪਣਾ ਸੁਖਾਣਾ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਸਰੀ ਵਾਲੀ ਸੜਕ ਦੇ ਬਾਹਰ ਬਾਹਰ ਖੇਤਾਂ 'ਚ ਘਰ ਆਪਣਾ ਬਈ।
ਹਾਂਜੀ ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂ ਲੈਣਾ ਤਾਂ ਆਪਣੇ ਕੋਲੇ ਹੋਰ ਵੀ ਪਸ਼ੂ ਆਈ ਜਾਂਦੇ ਰਹਿੰਦੇ ਆ ਨਿੱਤ ਨਵੇਂ, ਹਨਾ।
ਬਾਈ ਸਿਰੀ ਵਾਲੀ ਸੜਕ ਤੇ। ਠੀਕ ਹੈ ਠੀਕ ਆ। ਇੱਕ ਬਈ ਤੁਹਾਨੂੰ ਹੋਰ ਗੱਲ ਦੱਸਦੇ ਆ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਬਾਈ ਕੋਲੇ ਪਸ਼ੂ ਡਿਲੀਵਰੀ ਆਈ ਆਉਂਦੀ ਰਹਿੰਦੀ। ਬਾਕੀ ਤੁਸੀਂ ਫੋਨ ਕਰਕੇ ਜ਼ਰੂਰ ਆਇਆ ਕਰੋ ਜੇ ਬਾਈ ਕੋਲੇ ਆਉਣਾ ਕਿਹੜਾ ਫੋਨ ਕਰਕੇ।
ਹਾਂ ਮੇਰਾ ਬਾਈ, ਜਾਂ ਜੇ ਕੋਈ ਆਪਣਾ ਸੌਦਾ ਹੁੰਦਾ ਤੇ ਇੱਕ ਬੇਨਤੀ ਆ ਵੀਡੀਓ ਤੇ ਬਾਈ, ਗੂਗਲ ਪੇ ਰੁਪਿਆ ਹਜ਼ਾਰ ਰੁਪਿਆ ਕਰਕੇ ਫੇਰ ਤੁਰੇ ਬਾਈ, ਠੀਕ ਆ।
ਨਹੀਂ ਠੀਕ ਹੈ ਬਾਈ।
ਨਹੀਂ ਪਤਾ ਕੀ ਚੱਕਰ ਅੱਜ ਦਾ ਟਾਈਮ ਤੈਨੂੰ ਵੀ ਪਤਾ ਬਾਈ, ਲੋਕ ਸੌਦਾ ਕਰ ਲੈਂਦੇ ਮੁੜ ਕੇ ਫੋਨ ਹੀ ਨਹੀਂ ਚੱਕਦੇ ਹਨਾ, ਨਹੀਂ ਦੂਜਿਆਂ ਨੂੰ ਜਵਾਬ ਦੇਣਾ ਪੈਂਦਾ।
ਹੂੰ ਹੂੰ ਹੂੰ।
ਤੇ ਬੇਨਤੀ ਆਪਣੀ ਇੱਕ।
ਠੀਕ ਹੈ ਵੀਰੇ।
ਹੂੰ
ਬਾਕੀ ਵੀ ਤੁਹਾਨੂੰ ਨਗ ਦੋਨੇ ਦਿਖਾਤੇ ਆਪਾਂ, ਤੇ ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਆ। ਬਾਕੀ ਜਿੰਨੀ ਕੁ ਚੀਜ਼ ਬਈ ਆਪਾਂ ਸੀਗੀ ਤੁਹਾਡੇ ਸਾਹਮਣੇ ਰੱਖ।
ਬਾਕੀ ਬਈ ਯਾਰ ਆਹ ਵਹਿੜ ਆ ਜਿਹੜੀ ਆਪਣੀ ਲਾਂਭਾ ਨਹੀਂ ਆਉਣ ਦਿੰਦੀ, ਇਹ ਆਪਾਂ ਤੇਰੀ ਵੀਡੀਓ ਤੇ ਸਬੂਤ ਆ।
ਠੀਕ ਹੈ ਵੀਰੇ, ਠੀਕ।
ਹਾਂ, ਜਿੰਨਾ ਲੇਵਾ ਹਨਾ ਇਹ ਤੂੰ ਦੂਣਾ ਕਰਕੇ ਸੂ, ਜੇ ਗੱਭਣ ਵੇਗੀ ਫੇਰ ਤਾਂ ਕਹਿਣਾ ਹੀ ਕੀ ਆ ਹਨਾ, ਰੱਬ ਕਰੇ ਕਿਰਪਾ।
ਬਾਕੀ
ਨਹੀਂ ਆਪਾਂ ਜਿੱਦੇ ਸੂਪੀ, ਜੇ ਅੱਜ ਸੂਪੀ ਕੱਲ ਨੂੰ ਆਪਾਂ ਵੀਡੀਓ ਫੇਰ ਪਵਾਵਾਂਗੇ, ਆਪਾਂ ਦਿਖਾਵਾਂਗੇ ਬਈ ਕੀ ਚੀਜ਼ ਬਣ ਕੇ ਸੂਈ ਆ।
ਠੀਕ ਹੈ ਵੀਰੇ, ਠੀਕ ਹੈ। ਲਓ ਠੀਕ ਹੈ ਵੀਰੇ, ਠੀਕ।
ਹਾਂ, ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਅੜਤਾਲੀ।
ਤੇ ਫੋਨ ਨੰਬਰ ਦੱਸ ਦੀ ਲਵਪ੍ਰੀਤ ਬਾਈ ਆਪਦਾ। ਠੀਕ ਠੀਕ ਹੈ ਬਾਈ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਹੋਰ ਵੀ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ,
ਐਂ ਤਾਂ ਆਪਣੇ ਕੋਲੇ ਉਹ ਵਹਿੜ ਇੱਕ ਹੋਰ ਵੀ ਖੜੀ ਹੈ ਡੱਬੀ, ਉਹ ਪਰ ਹਜੇ ਆਪਾਂ ਦੁੱਧ ਤੇ ਲਿਆ ਕੇ ਫੇਰ ਵੇਚਾਂਗੇ ਸਾਂਭ ਕੇ।
ਉਹ ਬਾਈ ਆਂਦਾ ਵੀ ਦੁੱਧ ਤੇ ਲਿਆ ਕੇ ਵੇਚਾਂਗੇ।
ਹਾਂ।
ਬਾਕੀ ਜੇ ਕੋਈ ਹੋਰ ਇਨਫੋਰਮੇਸ਼ਨ ਦੀ ਲੋੜ ਆ ਬਾਈ, ਤੁਸੀਂ ਬਾਈ ਨਾਲ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ, ਇੰਨਾ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।